ਬੰਗਾਲ ਦੇ ਵਿੱਚ ਜਿਹੜਾ ਇਹ ਬੜੀ ਘਿਨਾਉਣੀ ਘਟਨਾ ਜਿਹੜੀ ਵਾਪਰੀ ਆ, ਉਸ ਦੇ ਉੱਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਬਦਲਾਅ ਤਾਂ ਕੀ ਹੋਣਾ ਭਾਰਤ ਦੇ ਵਿੱਚ, ਖਾਸ ਤੌਰ ਤੇ ਰੇਪ ਨੂੰ ਲੈ ਕੇ ਜਾਂ ਰੇਪ ਕਲਚਰ ਜਿਹੜਾ ਇੰਡੀਆ ਦਾ ਹੈਗਾ ਆ ਉਹਨੂੰ ਲੈ ਕੇ, ਬਲਕਿ ਹੁਣ ਇਹ ਮੁੱਦਾ ਜਿਹੜਾ ਆ ਉਹ ਸਿਆਸੀ ਮੁੱਦਾ ਬਣ ਗਿਆ। ਉੱਥੇ ਇੱਕ ਪ੍ਰੋਟੈਸਟ ਮਾਰਚ ਸੀ ਕਲਕੱਤਾ ਦੇ ਵਿੱਚ। ਇਹ ਜਿਹੜਾ ਮਾਰਚ ਸੀ ਇਹ ਬੀਜੇਪੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀ, ਜਿਹੜਾ ਕਿ ਬੰਗਾਲ ਸੈਕਟਰੀਏਟ ਹੈ ਜਿਹੜੀ ਉਹ ਉਸ ਵੱਲ ਜਿਹੜਾ ਆ ਇਹ ਮਾਰਚ ਕੱਢਿਆ ਜਾ ਰਿਹਾ ਸੀ ਤੇ ਡਿਮਾਂਡ ਕੀਤੀ ਜਾ ਰਹੀ ਸੀ ਮਮਤਾ ਬੈਨਰਜੀ ਦੇ ਰੈਜ਼ਿਗਨੇਸ਼ਨ ਦੀ। ਝੜਪਾਂ ਤੋਂ ਬਾਅਦ ਹੁਣ ਬੀਜੇਪੀ ਨੇ ਜਿਹੜਾ ਆ ਉਹ 12 ਘੰਟਿਆਂ ਦਾ ਜਿਹੜਾ ਬੰਦ ਆ, ਬੰਗਾਲ ਬੰਦ ਦਾ ਸੱਦਾ ਦਿੱਤਾ ਆ। ਤੇ ਜਿਹੜੀ ਮਮਤਾ ਬੈਨਰਜੀ ਦੀ ਸਰਕਾਰ ਹੈ ਉਹਨੇ ਇਹ ਗੱਲ ਕਹੀ ਹੈ ਕਿ ਕੋਈ ਬੰਦ ਨਹੀਂ ਹੋਣ ਦਿੱਤਾ ਜਾਵੇਗਾ ਤੇ ਸਾਰਾ ਜਿਹੜਾ ਆਮ ਜੀਵਨ ਆ ਉਵੇਂ ਹੀ ਚੱਲੇਗਾ। ਤੇ ਉਹਨਾਂ ਨੇ ਵੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਬੀਜੇਪੀ ਦੇ ਜਿਹੜੇ ਇਹ ਪੋਲੀਟੀਕਲ ਸਾਰਾ ਪ੍ਰੋਪੇਗੈਂਡਾ ਆ ਉਹਦੇ ਵਿੱਚ ਨਾ ਆਉਣ। ਕਿਸੇ ਦੇ ਨਾਲ ਇਹ ਦੁਸ਼ਕਰਮ ਜਿਹੜਾ ਹੋ ਰਿਹਾ ਆ, ਤੁਸੀਂ ਉਹਨੂੰ ਖਤਮ ਕਰਨ ਦੀ ਬਜਾਏ, ਤੁਸੀਂ ਉਹਨੂੰ ਰੋਕਣ ਦੀ ਬਜਾਏ, ਮਤਲਬ ਜੋ ਨਿਰਭਿਆ ਦੇ ਨਾਲ ਦਿੱਲੀ 'ਚ ਵੀ ਹੋਇਆ ਸੀ, ਉਹ ਤੋਂ ਬਾਅਦ ਵੀ ਅਸੀਂ ਦੇਖਿਆ ਕਿ ਅਸੀਂ ਸੜਕਾਂ ਤੇ ਆਏ, ਉਦੋਂ ਵੀ ਇੱਕ ਪੋਲੀਟੀਕਲ ਪਾਰਟੀਆਂ ਜਿਹੜੀਆਂ ਆ ਉਹ ਮਹਿਜ ਇੱਕ ਪੋਲੀਟੀਕਲ ਕੈਂਪੇਨ ਵਾਂਗ ਉਹਨਾਂ ਨੇ ਇਸ ਸਾਰੀ ਘਟਨਾ ਨੂੰ ਯੂਜ਼ ਕੀਤਾ ਤੇ ਉਹ ਹੁਣ ਕਲਕੱਤੇ 'ਚ ਵੀ ਹੋ ਰਿਹਾ। ਰੇਪ ਤੋਂ ਬਾਅਦ ਇੱਕ ਪੋਲੀਟੀਕਲ ਕੈਂਪੇਨ ਵਾਂਗ ਹੁਣ ਉੱਥੇ ਪ੍ਰੋਟੈਸਟ ਹੋ ਰਹੇ ਆ। ਉਹ ਬੀਜੇਪੀ ਵਰਸਸ ਮਮਤਾ ਜਿਹੜਾ ਸਾਰਾ ਮਸਲਾ ਬਣਦਾ ਜਾ ਰਿਹਾ ਆ ਤੇ ਰੇਪ ਜਿਹੜਾ ਆ ਜਾਂ ਉਹ ਬੀਬੀ ਨਾਲ ਜੋ ਹੋਇਆ ਉਹਦੇ ਇਨਸਾਫ ਦੀ ਗੱਲ, ਇਹ ਸਾਰੇ ਪੋਲੀਟੀਕਲ ਲੜਾਈ ਦੇ ਵਿੱਚ ਉਹ ਕਿਤੇ ਰੁਲ ਖੁਲ ਜਾਣੀ ਆ।
ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਇਸ ਅੱਜ ਦੇ ਸ਼ੋਅ ਦੇ ਸੱਚ ਸੱਚ ਪ੍ਰੋਗਰਾਮ ਦੇ ਵਿੱਚ ਅਖੀਰਲੇ ਸੈਗਮੈਂਟ ਦੇ ਵਿੱਚ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਸੁਖਵਿੰਦਰ ਸਿੰਘ ਜੀ, ਹੁਣ ਗੱਲ ਕਰੀਏ ਵੈਸਟ ਬੰਗਾਲ ਦੇ ਵਿੱਚ ਸਿਚੁਏਸ਼ਨ ਬਣੀ ਹੋਈ ਹੈ ਇਸ ਵਕਤ ਬੜੀ ਨਾਜ਼ੁਕ। 9 ਅਗਸਤ ਨੂੰ ਇੱਕ ਅਜਿਹਾ ਘਟਨਾਕ੍ਰਮ ਵਾਪਰਿਆ ਜਿਹਨੇ ਸਾਰਿਆਂ ਨੂੰ ਸ਼ਰਮਸਾਰ ਕੀਤਾ ਤੇ ਜਦੋਂ ਮੀਡੀਆ ਦੇ ਵਿੱਚ ਇਸ ਕਿਸਮ ਦੀਆਂ ਸੁਰਖੀਆਂ ਲੱਗਦੀਆਂ ਨੇ, ਜਿਹੜਾ ਜਬਰ ਜਨਾਹ ਦੀ ਘਟਨਾ ਹੁੰਦੀ ਆ, ਉਹ ਤੋਂ ਬਾਅਦ ਕਤਲ ਕੀਤਾ ਜਾਂਦਾ ਆ ਇੱਕ ਫੀਮੇਲ ਡਾਕਟਰ ਦਾ, ਇਹ ਮਤਲਬ ਨਮੋਸ਼ੀ ਵਾਲੀ ਗੱਲ ਹੁੰਦੀ ਹੈ। ਅਸੀਂ ਉਸ ਨੂੰ ਡਿਸਕਸ ਵੀ ਕੀਤਾ ਤੇ ਈਵਨ ਪਿਛਲੇ ਸਮੇਂ ਦੇ ਵਿੱਚ ਜਦੋਂ ਅਸੀਂ ਦਿੱਲੀ ਨਿਰਭਇਆ ਕਾਂਡ ਤੋਂ ਲੈ ਕੇ ਅਸੀਂ ਹੁਣ ਤੱਕ ਦਾ ਸਫ਼ਰ ਦੇਖਦੇ ਹਾਂ ਤੇ ਇੱਕ ਜਿਹੜੀ ਸੁਸਾਇਟੀ ਦੀ ਮਾਨਸਿਕਤਾ ਹੈਗੀ ਹੈ ਉਹਨੂੰ ਵੀ ਦਰਸਾਉਂਦਾ ਵੀ ਉੱਥੇ ਲੋਕਾਂ ਦੀ ਮੈਂਟੈਲਿਟੀ, ਆਮ ਸੁਸਾਇਟੀ ਦੇ ਵਿੱਚ ਜਿਸ ਕਿਸਮ ਦੀ ਅਪਰਾਧਿਕ ਮਾਨਸਿਕਤਾ ਪਨਪ ਰਹੀ ਹੈ ਉਹ ਕਿਸ ਕਿਸਮ ਨਾਲ ਅੱਗੇ ਵਧ ਰਹੀ ਹੈ। ਤੇ ਜਦੋਂ ਅਜਿਹਾ ਕੇਸ ਹੁੰਦਾ, ਇੱਕ ਵਾਰੀ ਜ਼ਰੂਰ ਪ੍ਰੋਟੈਸਟ ਹੁੰਦੇ ਨੇ ਵੱਡੇ ਲੈਵਲ ਦੇ ਉੱਤੇ, ਵੱਡੇ ਲੈਵਲ ਦੇ ਉੱਤੇ ਚੇਂਜ ਕਰਨ ਦੀਆਂ ਗੱਲਾਂ ਹੁੰਦੀਆਂ ਨੇ, ਪਰ ਗਰਾਊਂਡ ਦੇ ਉੱਤੇ ਕੁਝ ਵੀ ਚੇਂਜ ਹੁੰਦਾ ਨਹੀਂ ਨਜ਼ਰ ਆਉਂਦਾ, ਕਿਉਂਕਿ ਉਹ ਗੱਲ ਉੱਥੇ ਹੀ ਆ ਕੇ ਮੁੱਕਦੀ ਹੈ ਵੀ ਤੁਸੀਂ ਜਿਹੜੀਆਂ ਅਥਾਰਟੀਜ਼ ਨੇ ਜਾਂ ਜਿਹੜਾ ਸਾਰਾ ਸਿਸਟਮ ਹੈ ਉਹ ਰੂਟ ਕਾਜ਼ ਤੱਕ ਨਹੀਂ ਜਾਂਦਾ। ਰੂਟ ਕਾਜ਼ ਨੂੰ ਚੇਂਜ ਕਰਨ ਦੀ, ਉਹਦਾ ਕੋਈ ਸੋਲਿਊਸ਼ਨ ਲੱਭਣ ਦੀ ਗੱਲ ਨਹੀਂ ਹੁੰਦੀ, ਬਲਕਿ ਜਿਹੜੇ ਉਹਦੇ ਐਂਡ ਦੇ ਉੱਤੇ ਆ ਕੇ ਸਿੰਪਟਮਸ ਨਜ਼ਰ ਆ ਰਹੇ ਹੁੰਦੇ ਨੇ, ਉਹਨਾਂ ਨਾਲ ਡੀਲ ਕਰਨ ਦੀ ਗੱਲ ਹੁੰਦੀ ਹੈ ਤੇ ਉਹ ਵੀ ਜਿਹੜੀ ਡੀਲਿੰਗ ਹੈ ਉਹ ਅੱਧ ਵਾਟੇ ਜਾ ਕੇ ਕਿਤੇ ਮੁੱਕ ਜਾਂਦੀ ਹੈ, ਉਹ ਵੀ ਸਿਰੇ ਨਹੀਂ ਚੜ੍ਹਦੀ ਹੈਗੀ। ਸੋ ਇਹ ਹਾਲਾਤ ਓਵਰਆਲ ਸੁਸਾਇਟੀ ਦੇ ਬਣੇ ਹੋਏ ਨੇ ਅੱਜ, ਜਿੱਥੇ ਪ੍ਰੋਟੈਸਟਰਸ ਵੱਡੀ ਗਿਣਤੀ ਦੇ ਵਿੱਚ, ਜਿਹਦੇ ਵਿੱਚ ਸਟੂਡੈਂਟਸ ਨੇ, ਡਾਕਟਰਸ ਨੇ, ਕਲਕੱਤੇ ਦੇ ਵਿੱਚ ਜਿਹੜਾ ਇਹ ਪ੍ਰੋਟੈਸਟ ਚੱਲ ਰਿਹਾ ਉਹ ਵਾਇਲੈਂਟ ਹੋਇਆ, ਪੁਲਿਸ ਵੱਲੋਂ ਲਾਠੀ ਚਾਰਜ, ਟੀਅਰ ਗੈਸ ਤੇ ਇਹ ਕਾਰਵਾਈਆਂ ਕੀਤੀਆਂ ਗਈਆਂ ਤੇ ਉਹਨਾਂ ਵੱਲੋਂ, ਪ੍ਰੋਟੈਸਟਰਸ ਵੱਲੋਂ ਮਮਤਾ ਬੈਨਰਜੀ ਦਾ ਅਸਤੀਫਾ ਮੰਗਿਆ ਜਾ ਰਿਹਾ ਆ। ਸੋ ਗਰਾਊਂਡ ਦੇ ਉੱਤੇ ਜਿਹੜੀ ਸਿਚੁਏਸ਼ਨ ਹੈ ਕਲਕੱਤੇ, ਉਹ ਇੱਕ ਨਾਜ਼ੁਕ ਬਣੀ ਹੋਈ ਹੈ। ਜਿੱਥੇ ਅਸੀਂ ਇਹਦਾ ਇੱਕ ਸਮਾਜਿਕ ਪੱਖ ਦੇਖਦੇ ਹਾਂ, ਉੱਥੇ ਲਾਅ ਐਂਡ ਆਰਡਰ ਵਾਲੀ ਜਿਹੜੀ ਸਿਚੁਏਸ਼ਨ ਹੈ ਉਹਦੇ ਤੇ ਵੀ ਅਸੀਂ ਨਜ਼ਰਸਾਨੀ ਕਰਦੇ ਹਾਂ। ਕਿਵੇਂ ਦੇਖ ਰਹੇ ਹੋ ਜਿਹੜੀ ਇਹ ਸਾਰੀ ਸਿਚੁਏਸ਼ਨ ਡਿਵੈਲਪ ਹੋਈ ਹੈ?
ਅਮਰਵੀਰ ਸਿੰਘ ਜੀ, ਜਿਹੜਾ ਸਭ ਤੋਂ ਪਹਿਲਾਂ ਤਾਂ ਜਾਣਕਾਰੀ ਸਾਂਝੀ ਕਰ ਦਈਏ ਅਸੀਂ, ਕਿਉਂਕਿ ਆਪਾਂ ਵੀ ਆਪਣੇ ਸ਼ੋਅ ਦੇ ਅੰਤ ਵੱਲ ਨੂੰ ਵਧ ਰਹੇ ਹਾਂ।
ਜੀ।
ਜਿਹੜਾ ਇਹ ਇੱਕ ਪ੍ਰੋਟੈਸਟ ਮਾਰਚ ਸੀ ਕਲਕੱਤਾ ਦੇ ਵਿੱਚ, ਇਹਨੂੰ ਨਬਾਨਾ ਮਾਰਚ ਦਾ ਨਾਂ ਦਿੱਤਾ ਗਿਆ ਸੀ। ਜਿਹੜਾ ਕਿ ਬੰਗਾਲ ਸੈਕਟਰੀਏਟ ਹੈ ਜਿਹੜੀ, ਉਹ ਉਸ ਵੱਲ ਜਿਹੜਾ ਆ ਇਹ ਮਾਰਚ ਕੱਢਿਆ ਜਾ ਰਿਹਾ ਸੀ ਤੇ ਡਿਮਾਂਡ ਕੀਤੀ ਜਾ ਰਹੀ ਸੀ ਮਮਤਾ ਬੈਨਰਜੀ ਦੇ ਰੈਜ਼ਿਗਨੇਸ਼ਨ ਦੀ। ਤੇ ਜਿਹਦੇ ਤੇ ਜਿਹੜੀ ਪੁਲਿਸ ਨੇ ਜਿਹੜੇ ਮਾਰਚ ਨੂੰ ਰੋਕਣ ਦੀ ਜਦੋਂ ਕੋਸ਼ਿਸ਼ ਕੀਤੀ ਤੇ ਉੱਥੇ ਝੜਪ ਹੋਈ ਆ ਤੇ ਕਈ ਜਿਹੜੇ ਲੋਕ ਨੇ ਉਹਨਾਂ ਦੇ ਜ਼ਖਮੀ ਹੋਣ ਦੀ ਖਬਰ ਆ। ਤੇ ਬੰਗਾਲ ਦੇ ਵਿੱਚ ਜਿਹੜਾ ਇਹ ਬੜੀ ਘਿਨਾਉਣੀ ਘਟਨਾ ਜਿਹੜੀ ਵਾਪਰੀ ਆ, ਉਸ ਦੇ ਉੱਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਬਦਲਾਅ ਤਾਂ ਕੀ ਹੋਣਾ ਭਾਰਤ ਦੇ ਵਿੱਚ, ਖਾਸ ਤੌਰ ਤੇ ਰੇਪ ਨੂੰ ਲੈ ਕੇ ਜਾਂ ਰੇਪ ਕਲਚਰ ਜਿਹੜਾ ਇੰਡੀਆ ਦਾ ਹੈਗਾ ਆ ਉਹਨੂੰ ਲੈ ਕੇ, ਬਲਕਿ ਹੁਣ ਇਹ ਮੁੱਦਾ ਜਿਹੜਾ ਆ ਉਹ ਸਿਆਸੀ ਮੁੱਦਾ ਬਣ ਗਿਆ ਉੱਥੇ ਵੀ, ਜਿਹਦੇ ਤੇ ਸਿਆਸਤ ਮਤਲਬ ਇਹਨੂੰ ਪ੍ਰੋਬਲਮ ਨੂੰ ਰੂਟਸ ਦੇ ਵਿੱਚੋਂ ਸਹੀ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਜਿਹੜੀ ਇੰਡੀਅਨ ਸਾਰੀ ਪੋਲੀਟੀਕਲ ਕਲਾਸ ਆ ਵੀ ਉਹ ਆਪਣੇ ਸਿਆਸੀ ਮਫਾਦ ਉਸ ਜਿਹੜੀ ਬੀਬੀ ਦੇ ਬਲਾਤਕਾਰ ਵਿੱਚੋਂ ਲੱਭ ਰਹੀ ਆ।
ਜੀ।
ਤੇ ਇਹ ਜਿਹੜਾ ਮਾਰਚ ਸੀ ਇਹ ਬੀਜੇਪੀ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀ ਤੇ ਉਹ ਮਾਰਚ ਦੇ ਨਾਲ ਤੇ ਅੱਜ ਦੀਆਂ ਝੜਪਾਂ ਤੋਂ ਬਾਅਦ ਹੁਣ ਬੀਜੇਪੀ ਨੇ ਜਿਹੜਾ ਆ ਉਹ 12 ਘੰਟਿਆਂ ਦਾ ਜਿਹੜਾ ਬੰਦ ਆ, ਬੰਗਾਲ ਬੰਦ ਦਾ ਸੱਦਾ ਦਿੱਤਾ ਆ। ਤੇ ਜਿਹੜੀ ਮਮਤਾ ਬੈਨਰਜੀ ਦੀ ਸਰਕਾਰ ਹੈ ਉਹਨਾਂ ਇਹ ਗੱਲ ਕਹੀ ਆ ਕਿ ਕੋਈ ਬੰਦ ਨਹੀਂ ਹੋਣ ਦਿੱਤਾ ਜਾਵੇਗਾ ਤੇ ਸਾਰਾ ਜਿਹੜਾ ਆਮ ਜੀਵਨ ਆ ਉਵੇਂ ਹੀ ਚੱਲੇਗਾ। ਤੇ ਉਹਨਾਂ ਨੇ ਵੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਬੀਜੇਪੀ ਦੇ ਜਿਹੜੇ ਇਹ ਪੋਲੀਟੀਕਲ ਸਾਰਾ ਪ੍ਰੋਪੇਗੈਂਡਾ ਆ ਉਹਦੇ ਵਿੱਚ ਨਾ ਆਉਣ। ਤੇ ਬਾਕੀ ਜਿਹੜਾ ਉਹ ਇੱਕ ਜਿਹੜਾ ਕਲਪਰੇਟ ਆ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਮਾਮਲੇ ਦੇ ਵਿੱਚ। ਹਾਲਾਂਕਿ ਜਾਂਚ ਚੱਲ ਰਹੀ ਹੈ ਕਿ ਉਹ ਜਿਹੜਾ ਇਹ ਰੇਪ ਆ ਉਹ ਉਸ ਇੰਡੀਵਿਜੂਅਲ ਵੱਲੋਂ ਕੀਤਾ ਗਿਆ ਸੀ ਜਾਂ ਇਹ ਇੱਕ ਗੈਂਗ ਰੇਪ ਸੀ। ਤਾਂ ਇਹ ਮਤਲਬ ਜਿਹੜੀ ਆ ਫੈਕਚੁਅਲ ਜਿਹੜੀ ਇਨਫੋਰਮੇਸ਼ਨ ਆ। ਪਰ ਅਮਰਵੀਰ ਸਿੰਘ ਜੀ, ਜਿਹੜਾ ਭਾਰਤ ਦੇ ਵਿੱਚ 2022 ਦੇ ਅੰਕੜੇ ਆ, ਮਤਲਬ ਜਿਹੜੇ ਮੈਂ ਲੱਭ ਰਿਹਾ ਸੀ, ਮੈਨੂੰ 2022 ਦੇ ਜਿਹੜਾ ਨੈਸ਼ਨਲ ਕ੍ਰਾਈਮ ਬਿਊਰੋ ਇੰਡੀਆ ਦਾ ਆਪਣਾ ਜਿਹੜਾ ਅਦਾਰਾ ਆ, ਉਹਦੇ ਅੰਕੜੇ ਆ ਵੀ ਹਰ ਰੋਜ਼ ਭਾਰਤ ਦੇ ਵਿੱਚ 90 ਤੋਂ ਵੱਧ ਬਲਾਤਕਾਰ ਹੁੰਦੇ ਆ।
ਜੀ।
ਤੇ ਇਹ ਅੰਕੜਾ ਉਹ ਆ ਜਿਹੜੇ ਰਿਕਾਰਡ ਕੀਤੇ ਗਏ ਬਲਾਤਕਾਰ, ਜਿਹੜੇ ਰਿਕਾਰਡ ਕੀਤਿਆਂ ਤੋਂ ਬਾਹਰ ਪਏ ਆ ਉਹਨਾਂ ਬਾਰੇ ਕੋਈ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਭਾਰਤ ਦੇ ਵਿੱਚ, ਕਿਉਂਕਿ ਬੜਾ ਵੱਡਾ ਹਿੱਸਾ ਆ ਉਹਦੇ ਵਿੱਚ ਲੋਕਾਂ ਦੇ ਕੋਲ ਵਸੀਲੇ ਨਹੀਂ ਆ ਆਪਣੀ ਘਟਨਾਵਾਂ ਨੂੰ ਰਿਪੋਰਟ ਕਰਨ ਦੇ, ਤੇ ਇੱਕ ਸੋਸ਼ਲ ਟੈਬੂ ਵੀ ਹੈਗਾ।
ਜੀ।
ਬਹੁਤਾਤ ਜਿਹੜੀਆਂ ਬੀਬੀਆਂ ਆ ਉਹ ਇਹੀ ਘਟਨਾ ਤੋਂ ਬਾਅਦ ਸ਼ਰਮ ਮਤਲਬ ਆਪਣੇ ਤੇ ਲੈ ਲੈਂਦੀਆਂ ਨੇ ਤੇ ਮਤਲਬ ਉਹ ਜ਼ਿਕਰ ਨਹੀਂ ਕਰਦੀਆਂ ਅੱਗੇ। ਤੇ ਮਤਲਬ 90 ਤਾਂ ਰਿਪੋਰਟਡ ਆ ਵੀ ਹਰ ਰੋਜ਼ ਦੇ 90 ਤੋਂ ਵੱਧ ਬਲਾਤਕਾਰ ਭਾਰਤ ਦੇ ਵਿੱਚ ਹੁੰਦੇ ਆ। ਤੇ ਇੰਡੀਆ ਦੀ ਰਾਜਧਾਨੀ ਜਿਹੜੀ ਦਿੱਲੀ ਆ, ਉਹਨੂੰ ਦੁਨੀਆ ਜਿਹੜੀ ਆ ਉਹ ਰੇਪ ਕੈਪੀਟਲ ਕਰਕੇ ਜਾਣਦੀ ਆ ਵੀ ਬਲਾਤਕਾਰੀਆਂ ਦੀ ਰਾਜਧਾਨੀ। ਤੇ ਇੰਡੀਆ ਦੀ ਜਿਹੜੀ ਪਾਰਲੀਮੈਂਟ ਆ ਉਹਦੇ ਵਿੱਚ ਜਿਹੜੇ ਆ ਦਰਜਨਾਂ ਦੇ ਕਰੀਬ ਜਿਹੜੇ ਬੰਦੇ ਕਿਹਾ ਜਾਂਦਾ ਹੈ ਕਿ ਜਿਹੜੇ ਰੇਪ ਵਰਗੇ ਗੁਨਾਹ ਨੇ ਜਿਹੜੇ ਉਹਦੇ ਕਨਵਿਕਟ ਨੇ, ਮਤਲਬ ਉਹਦੇ ਦੋਸ਼ੀ ਨੇ, ਉਹ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਬੈਠਦੇ ਆ।
ਜੀ।
ਤੇ ਇੰਡੀਆ ਦੀ ਜਿਹੜੀ ਪਾਰਟੀ ਰੂਲ ਕਰ ਰਹੀ ਆ ਬੀਜੇਪੀ, ਮਤਲਬ ਬਿਲਕਿਸ ਬਾਨੋ ਕੇਸ ਸਾਰੀ ਦੁਨੀਆ ਨੇ ਦੇਖਿਆ ਕਿ ਕਿਵੇਂ ਬਿਲਕਿਸ ਬਾਨੋ ਦੇ ਨਾਲ ਜੋ ਵਿਹਾਰ ਕੀਤਾ ਜਿਨ੍ਹਾਂ ਲੋਕਾਂ ਨੇ, ਪੋਲੀਟੀਕਲ ਪਾਰਟੀ ਦੇ ਬੰਦਿਆਂ ਨੇ, ਤੇ ਕਿਵੇਂ ਮਤਲਬ ਉਹਦੇ ਬੱਚੇ ਨੂੰ ਉਹਦੇ ਢਿੱਡ ਦੇ ਵਿੱਚ ਕਤਲ ਕੀਤਾ ਤੇ ਉਹਨਾਂ ਨੂੰ ਕਿਵੇਂ ਮਤਲਬ ਅਦਾਲਤਾਂ ਨੇ ਬਰੀ ਕੀਤਾ, ਤੇ ਫਿਰ ਜਦੋਂ ਬਰੀ ਹੋ ਕੇ ਆਉਂਦੇ ਆ ਤੇ ਕਿਵੇਂ ਫੁੱਲਾਂ ਦੇ ਨਾਲ ਜਿਹੜੀ ਸੁਸਾਇਟੀ ਆ ਮਤਲਬ ਉਹ ਕਿਵੇਂ ਉਹਨਾਂ ਦਾ ਸਵਾਗਤ ਕਰਦੀ ਆ। ਤੇ ਮਤਲਬ ਜੇ ਜੋ ਸਿੱਖਾਂ ਦੇ ਨਾਲ ਹੋਇਆ, ਜੋ ਮੁਸਲਮਾਨਾਂ ਦੇ ਨਾਲ ਹੋਇਆ, ਕਿ ਜਿੱਥੇ ਜਿਹੜਾ ਰੇਪ ਆ ਉਹਨੂੰ ਇੱਕ ਐਜ਼ ਆ ਵੈਪਨ ਯੂਜ਼ ਕੀਤਾ ਗਿਆ ਮਾਈਨੋਰਿਟੀ ਕਮਿਊਨਿਟੀਜ਼ ਦੇ ਉੱਤੇ, ਤੇ ਜਿਹੜੀ ਪੋਲੀਟੀਕਲ ਐਸਟੈਬਲਿਸ਼ਮੈਂਟ ਆ ਉਹ ਹਮੇਸ਼ਾ ਮਾਈਨੋਰਿਟੀ ਕਮਿਊਨਿਟੀਜ਼ ਦੇ ਉੱਤੇ ਰੇਪ ਕਰਨ ਵਰਗੇ ਜਿਹੜੇ ਇਹੋ ਜਿਹੇ ਮਤਲਬ ਐਕਟ ਆ ਉਹਨਾਂ ਨੂੰ ਉਤਸ਼ਾਹਿਤ ਕਰਦੀ ਆ। ਤੇ ਉਸ ਕੰਟਰੀ ਦੇ ਵਿੱਚ, ਉਸ ਸੁਸਾਇਟੀ ਦੇ ਵਿੱਚ ਮਤਲਬ ਰੇਪ ਦੇ ਖਿਲਾਫ ਜਦੋਂ ਇਹ ਮੁਜ਼ਾਹਰੇ ਹੁੰਦੇ ਆ ਤਾਂ ਮਤਲਬ ਇਹ ਕਹਿੰਦੇ ਵੀ ਫਿਰ ਰੱਬ ਵੀ ਹੱਸਦਾ ਹੋਣਾ ਇਹਨਾਂ ਲੋਕਾਂ ਤੇ।
ਜੀ।
ਵੀ ਤੁਸੀਂ ਮਤਲਬ ਕਿਸੇ ਦੇ ਨਾਲ ਇਹ ਦੁਸ਼ਕਰਮ ਜਿਹੜਾ ਹੋ ਰਿਹਾ ਆ, ਤੁਸੀਂ ਉਹਨੂੰ ਖਤਮ ਕਰਨ ਦੀ ਬਜਾਏ, ਤੁਸੀਂ ਉਹਨੂੰ ਰੋਕਣ ਦੀ ਬਜਾਏ, ਮਤਲਬ ਜੋ ਨਿਰਭਿਆ ਦੇ ਨਾਲ ਦਿੱਲੀ 'ਚ ਵੀ ਹੋਇਆ ਸੀ, ਉਹ ਤੋਂ ਬਾਅਦ ਵੀ ਅਸੀਂ ਦੇਖਿਆ ਕਿ ਅਸੀਂ ਸੜਕਾਂ ਤੇ ਆਏ, ਉਦੋਂ ਵੀ ਇੱਕ ਪੋਲੀਟੀਕਲ ਪਾਰਟੀਆਂ ਜਿਹੜੀਆਂ ਆ ਉਹ ਮਹਿਜ ਇੱਕ ਪੋਲੀਟੀਕਲ ਕੈਂਪੇਨ ਵਾਂਗ ਉਹਨਾਂ ਨੇ ਇਸ ਸਾਰੀ ਘਟਨਾ ਨੂੰ ਯੂਜ਼ ਕੀਤਾ, ਤੇ ਉਹ ਹੁਣ ਕਲਕੱਤੇ 'ਚ ਵੀ ਹੋ ਰਿਹਾ। ਪਰ ਅਮਰਵੀਰ ਸਿੰਘ ਜੀ, ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੀ ਇਹ ਸੁਸਾਇਟੀ ਆ, ਜਿਹੜੀ ਮੈਜੋਰਿਟੀ ਆ ਇੰਡੀਆ ਦੀ, ਉਹਦਾ ਜਿਹੜਾ ਮਾਈਂਡ ਆ ਉਹ ਰੇਪਿਸਟ ਹੋ ਚੁੱਕਿਆ, ਕਿਉਂਕਿ ਉਹ ਭਾਵੇਂ ਆਪ ਨਾ ਰੇਪ ਦੇ ਵਿੱਚ ਸ਼ਾਮਲ ਹੋਣ, ਪਰ ਜਦੋਂ ਤੁਸੀਂ ਮਾਈਨੋਰਿਟੀਜ਼ ਦੇ ਉੱਤੇ ਇੱਕ ਕਲੈਕਟਿਵ ਰੂਪ ਦੇ ਵਿੱਚ ਅਜਿਹੇ ਦੁਸ਼ਕਰਮ ਕੀਤੇ ਹੋਣ, ਤੇ ਭਾਵੇਂ ਕੋਈ ਬੰਦਾ ਤੁਸੀਂ ਆਪ ਨਾ ਉਹਦੇ 'ਚ ਸ਼ਾਮਲ ਹੋਵੋ, ਪਰ ਤੁਸੀਂ ਉਹਨੂੰ ਹਮਾਇਤ ਦਿੱਤੀ ਹੋਵੇ ਉਹਨਾਂ ਲੋਕਾਂ ਦੀ ਸਪੋਰਟ ਕਰਕੇ ਜਿਨ੍ਹਾਂ ਨੇ ਇਹੋ ਜਿਹੇ ਕੰਮ ਕੀਤੇ ਹੋਣ, ਤਾਂ ਤੁਹਾਡਾ ਮਾਈਂਡ ਰੇਪਿਸਟ ਹੋ ਜਾਂਦਾ ਹੈ। ਤੇ ਉਹ ਜਿਹੜਾ ਇੰਡੀਆ ਦੀ ਮੈਜੋਰਿਟੀ ਕਮਿਊਨਿਟੀ ਦਾ ਅੱਜ ਮਾਈਂਡ ਜਿਹੜਾ ਆ ਉਹ ਰੇਪਿਸਟ ਹੋ ਚੁੱਕਿਆ ਆ। ਇਸੇ ਕਰਕੇ ਇੰਡੀਆ ਦੇ ਵਿੱਚ ਹਰ ਰੋਜ਼ 90 ਤੋਂ ਵੱਧ ਜਿਹੜੀਆਂ ਔਰਤਾਂ ਆ ਉਹਨਾਂ ਦੇ ਨਾਲ ਇਸ ਤਰੀਕੇ ਦੇ ਦੁਸ਼ਕਰਮ ਜਿਹੜੇ ਆ ਉੱਥੇ ਹੁੰਦੇ ਆ। ਤੇ ਕਿੰਨੇ ਕੇਸ ਜਿਹੜੇ ਆ ਪਿਛਲੇ ਕੁਝ ਟਾਈਮ ਦੇ, ਮਤਲਬ ਜਿਹੜੇ ਇੰਟਰਨੈਸ਼ਨਲ ਜਿਹੜੇ ਟੂਰਿਸਟ ਆ ਉਹਨਾਂ ਦੇ ਨਾਲ ਵਾਪਰੇ ਆ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਸੀ ਸ਼ਾਇਦ ਇਟਲੀ ਦੀ ਬੀਬੀ ਸੀ ਉਹ ਇੱਕ ਝਾਰਖੰਡ ਦੇ ਵਿੱਚ ਕਿਵੇਂ ਉਹਦੇ ਨਾਲ ਰੇਪ ਕੀਤਾ। ਹੋਰ ਕਿੰਨੇ ਮੁਲਕਾਂ ਦੇ ਜਿਹੜੇ ਟੂਰਿਸਟ ਆ ਉਹਨਾਂ ਦੇ ਨਾਲ ਉੱਥੇ ਲੋਕ ਰੇਪ ਕਰਦੇ ਨੇ, ਗੈਂਗ ਰੇਪ ਹੋਏ ਨੇ। ਤੇ ਹੋਰ ਮਤਲਬ 90 ਤੋਂ ਵੱਧ ਮੈਂ ਤੁਹਾਨੂੰ ਅੰਕੜਾ ਦੱਸਤਾ। ਤਾਂ ਇਹਦੇ ਤੇ ਅਮਰਵੀਰ ਸਿੰਘ ਜੀ ਹੁਣ ਇਹੀ ਆ ਕਿ ਜੋ ਕਲਕੱਤੇ 'ਚ ਹੋ ਰਿਹਾ ਵੀ ਜਿਹੜਾ ਇਹ ਵਿਰੋਧ ਆ, ਇਹ ਵਿਰੋਧ ਇੰਡੀਆ ਦੇ ਵਿੱਚ ਜਿਹੜਾ ਇਹ ਰੇਪ ਮਾਈਂਡ ਸੈਟ ਆ, ਰੇਪ ਸਾਈਕੀ ਆ, ਉਹਨੂੰ ਖਤਮ ਕਰ ਦੂੰਗਾ, ਇਹ ਤਾਂ ਹੋਣ ਨਹੀਂ ਲੱਗਿਆ, ਕਿਉਂਕਿ ਇਹ ਤੋਂ ਪਹਿਲਾਂ ਵੀ ਇਸ ਤਰੀਕੇ ਦੀਆਂ ਮੂਵਮੈਂਟਸ ਜਿਹੜੀਆਂ ਨੇ ਬਣ ਚੁੱਕੀਆਂ ਨੇ। ਪਰ ਇੰਨਾ ਜ਼ਰੂਰ ਆ ਕਿ ਜਿਵੇਂ ਹਰ ਵਾਰ ਇੰਡੀਆ 'ਚ ਹੁੰਦਾ ਆ ਕਿ ਰੇਪ ਤੋਂ ਬਾਅਦ ਇੱਕ ਪੋਲੀਟੀਕਲ ਕੈਂਪੇਨ ਵਾਂਗ ਹੁਣ ਉੱਥੇ ਪ੍ਰੋਟੈਸਟ ਹੋ ਰਹੇ ਆ, ਉਹ ਬੀਜੇਪੀ ਵਰਸਸ ਮਮਤਾ ਜਿਹੜਾ ਸਾਰਾ ਮਸਲਾ ਬਣਦਾ ਜਾ ਰਿਹਾ ਆ, ਤੇ ਰੇਪ ਜਿਹੜਾ ਆ ਜਾਂ ਉਹ ਬੀਬੀ ਨਾਲ ਜੋ ਹੋਇਆ ਉਹਦੇ ਇਨਸਾਫ ਦੀ ਗੱਲ, ਇਹ ਸਾਰੇ ਪੋਲੀਟੀਕਲ ਲੜਾਈ ਦੇ ਵਿੱਚ ਉਹ ਕਿਤੇ ਰੁਲ ਖੁਲ ਜਾਣੀ ਆ ਤੇ ਰੁਲਦੀ ਨਜ਼ਰ ਆ ਰਹੀ ਆ। ਤੇ ਇੰਡੀਆ ਦੀ ਸੁਸਾਇਟੀ ਦੇ ਵਿੱਚ ਕੋਈ ਸੁਧਾਰ ਦੀ ਗੁੰਜਾਇਸ਼ ਜਿਹੜੀ ਆ ਉਹ ਬਿਲਕੁਲ ਨਹੀਂ ਨਜ਼ਰ ਆ ਰਹੀ ਕਿ ਜਿਹੜਾ ਇਹ ਮਾਈਂਡ ਆ ਜਿਹੜਾ ਰੇਪਿਸਟ ਹੋ ਚੁੱਕਿਆ ਉਹਨੂੰ ਸੁਧਾਰਨ ਦੇ ਲਈ ਕੋਈ ਯਤਨ ਕਰਨ ਦੀ ਗੱਲ ਕਿਤੇ ਹੋ ਰਹੀ ਹੋਵੇ।
ਜੀ ਬਿਲਕੁਲ ਨਹੀਂ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਇਹ ਬਿਲਕੁਲ ਦਰੁਸਤ ਹੈ ਵੀ ਜਿਹੜੀਆਂ ਇਸ ਕਿਸਮ ਦੀਆਂ ਘਟਨਾਵਾਂ ਦੇ ਉੱਤੇ, ਇਹ ਭੱਦੀਆਂ ਘਟਨਾਵਾਂ ਦੇ ਉੱਤੇ ਜਿਹੜੀ ਇਹ ਸਿਆਸਤ ਕੀਤੀ ਜਾਂਦੀ ਹੈ, ਉਸ ਦੇ ਨਾਲ ਲੋਕਾਂ ਦੇ ਮਾਈਂਡ ਸੈੱਟ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਉਹ ਨਾਰਮਲਾਈਜ਼ ਕੀਤੀ ਜਾਂਦੀ ਹੈ। ਤੁਸੀਂ ਮਾਨਸਿਕਤਾ ਦੇ ਪੱਧਰ ਦੇ ਉੱਤੇ ਆ ਕੇ ਦੇਖੋ ਵੀ ਇਹ ਸਿਚੁਏਸ਼ਨ ਕਿਵੇਂ ਬਣਦੀ ਹੈ, ਕਿਵੇਂ ਇਹਦੇ ਨਾਲ ਡੀਲ ਕੀਤਾ ਜਾਂਦਾ ਹੈ, ਜਾਂ ਕਿਵੇਂ ਇਹ ਸਿਚੁਏਸ਼ਨ ਅੱਗੇ ਵੱਧ ਕੇ ਕਿਉਂ ਰੁਕਦੀ, ਇਹ ਘਟਨਾਵਾਂ ਕਿਉਂ ਨਹੀਂ ਰੁਕਦੀਆਂ। ਫਿਰ ਤੁਹਾਨੂੰ ਆ ਕੇ ਸਮਝ ਲੱਗਦੀ ਹੈ ਕਿ ਭਾਈ ਇਹਦੀ ਜੜ੍ਹ ਕਿੱਥੇ ਪਈ ਹੈ। ਸੋ ਇਹ ਅਸੀਂ ਦੇਖਦੇ ਹਾਂ ਅੱਜ ਦੇ ਸਾਡੇ ਜਿਹੜਾ ਸ਼ੋਅ ਦਾ ਸਮਾਂ ਆ ਉਹ ਸਮਾਪਤੀ ਦੇ ਵੱਲ ਨੂੰ ਜਾ ਰਿਹਾ ਹੈ, ਤੇ ਜਾਂਦੇ ਜਾਂਦੇ ਮੈਂ ਜਿਹੜੇ ਦਰਸ਼ਕ ਵਿਊਅਰ ਸਾਡੇ ਨਾਲ ਇਸ ਵਕਤ ਜੁੜੇ ਹੋਏ ਆ, ਮੈਂ ਤੁਹਾਡੇ ਲਈ ਬੇਨਤੀ ਵੀ ਕਰਦਾ ਕਿ ਤੁਸੀਂ ਇਸ ਪਲੈਟਫਾਰਮ ਨੂੰ ਚੱਲਦਾ ਰੱਖਣ ਦੇ ਲਈ, ਅੱਗੇ ਵਧਾਉਣ ਦੇ ਲਈ ਸਾਡੀ ਸਹਾਇਤਾ ਕਰੋ। ਜਿੱਥੇ ਤੁਹਾਡੇ ਸੁਝਾਅ ਸਾਡੇ ਲਈ ਜ਼ਰੂਰੀ ਨੇ, ਉੱਥੇ ਤੁਸੀਂ ਸਾਨੂੰ ਡੋਨੇਟ ਕਰ ਸਕਦੇ ਹੋ ਸਾਡੀ ਵੈਬਸਾਈਟ ਦੇ ਉੱਤੇ ਜਾ ਕੇ www.tv84.tv, ਤੇ ਸਾਨੂੰ ਚੈੱਕ ਰਾਹੀਂ ਡੋਨੇਸ਼ਨਸ ਤੁਸੀਂ ਭੇਜ ਸਕਦੇ ਹੋ। TV84 ਦੇ ਨਾਂ ਦਾ ਚੈੱਕ ਬਣਾ ਕੇ ਤੁਸੀਂ ਸਾਨੂੰ ਸਾਡੇ ਐਡਰੈਸ ਦੇ ਉੱਤੇ ਮੇਲ ਕਰ ਸਕਦੇ ਹੋ, 3601 37th Avenue, Long Island City, New York. ਸਾਨੂੰ ਸਾਡੇ ਫੋਨ ਨੰਬਰ ਰਾਹੀਂ ਵੀ ਤੁਸੀਂ ਅਪਰੋਚ ਕਰ ਸਕਦੇ ਹੋ। ਕਿਸੇ ਕਿਸਮ ਦਾ ਤੁਹਾਡੇ ਮਨ ਦੇ ਵਿੱਚ ਸਵਾਲ ਹੋਵੇ, ਸੁਝਾਅ ਹੋਵੇ ਜਾਂ ਡੋਨੇਸ਼ਨਸ ਦੇ ਲਈ ਕੋਈ ਇਨਕੁਆਇਰੀ ਹੋਵੇ, 516-619-1984। ਇਸ ਨੰਬਰ ਤੇ ਤੁਸੀਂ ਸਾਨੂੰ ਡਾਇਰੈਕਟ ਪਹੁੰਚ ਕਰ ਸਕਦੇ ਹੋ ਜਾਂ ਫਿਰ ਸੋਸ਼ਲ ਮੀਡੀਆ ਰਾਹੀਂ ਜਾਂ WhatsApp ਰਾਹੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ। ਇੰਨਾ ਹੀ ਸ਼ਬਦਾਂ ਦੇ ਨਾਲ ਅੱਜ ਦੇ ਸ਼ੋਅ ਦੇ ਵਿੱਚ ਸਾਡੇ ਵਿਊਅਰਸ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ। ਸੁਖਵਿੰਦਰ ਸਿੰਘ ਜੀ, ਫਤਿਹ ਦੀ ਸਾਂਝ ਪਾਈਏ ਅੰਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।